ਜੈਪੀ ਜੈ ਪਰਤ ਸੋ ਮੁੱਦੇ ਦਾ ਪਤਾ ਲੱਗਿਆ ਸੀਗਾ ਸਾਨੂੰ ਸਾਡੀ ਅਸੀਂ ਨਾਰੀ ਇਕਤਾ ਜ਼ਬਰ ਵਿਰੋਧੀ ਫਰੰਟ ਵੱਲੋਂ ਸੂਬਾ ਆਗੂ ਆਰਪੀ ਕੋਰ ਧੂਰੀ ਅਕਸਰ ਸਾਡੇ ਜਿਹੜੇ ਮਜ਼ਦੂਰ ਆ ਦੱਬੇ ਕੁਚਲੇ ਲੋਕ ਨੇ ਉਹਨਾਂ ਦੇ ਉੱਤੇ ਅਕਸਰ ਲਾਈਵ ਹੁੰਦੇ ਰਹਿੰਦੇ ਆ ਗੱਲਬਾਤ ਰੱਖਦੇ ਰਹਿੰਦੇ ਆ ਡਟ ਕੇ ਸਰਕਾਰਾਂ ਦਾ ਮਾੜੀਆਂ ਸਰਕਾਰਾਂ ਦਾ ਮਾੜੇ ਪ੍ਰਸ਼ਾਸਨ ਦਾ ਵਿਰੋਧ ਕਰਦੇ ਨੇ ਸਾਡੀ ਜਿਹੜੀ ਲੋਕਾਂ ਦੀ ਲੜਾਈ ਆ ਲੋਕਾਂ ਦੇ ਹਿੱਸੇ ਦੀ ਲੜਾਈ ਆ ਪਾਚੇ ਵੀ ਬਹੁਤ ਪਵਾਏ ਨੇ ਕਿਉਂਕਿ ਅਸੀਂ ਕੋਈ 2 ਨੰਬਰ ਦਾ ਕੰਮ ਨਹੀਂ ਕਰਦੇ ਕੋਈ ਅਸੀਂ ਚਿੱਟਾ ਨਹੀਂ ਵੇਚਦੇ ਹੈਗੇ ਜਿਹਦੇ ਪਿੱਛੇ ਅਸੀਂ ਡਰਿਏ ਇਨਾ ਪਾਚਿਆਂ ਤੋਂ ਅਸੀਂ ਆਪਦੇ ਹੱਕਾਂ ਦੀ ਲੜਾਈ ਲੜਦੇ ਆ ਹਿੱਤਾਂ ਦੀ ਲੜਾਈ ਲੜਦੇ ਆ ਜਿਹੜੇ ਸਾਡੇ ਬੱਚੇ ਨੇ ਆਉਣ ਵਾਲੀ ਪੀੜ੍ਹੀ ਆ ਅਸੀਂ ਉਹਨਾਂ ਦੇ ਭਵਿੱਖ ਦੀ ਲੜਾਈ ਲੜਦੇ ਹਾਂ ਗੱਲ ਗੱਲ ਤੁਹਾਡੇ ਪਿੰਡ ਦਾ ਮਸਲਾ ਸੋਸ਼ਲ ਮੀਡੀਆ 'ਤੇ ਦੇਖਿਆ ਫਿਰ ਗੱਲਬਾਤ ਕੀਤੀ ਪਿੰਡ ਦੇ ਇੱਕ ਮੋਤਵਾਰ ਬੰਦੇ ਨਾਲ ਜਦੋਂ ਗੱਲਬਾਤ ਦਾ ਪਤਾ ਲੱਗਿਆ ਵੀ ਇੱਕ ਡਾਕਟਰ ਭੀਮਰਾਓ ਉਮੀਦਵਾਰ ਜੀ ਦੇ ਬੁੱਤ ਨਾਲੇ ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਲੜਦੇ ਆ ਰਹੇ ਨੇ ਵੀ ਇਹ ਸਾਡਾ ਬੁੱਤ ਨਹੀਂ ਲੱਗਣਗੇ ਜਿਹੜੇ ਡਾਕਟਰ ਭੀਮਰਾਓ ਉਮੀਦਵਾਰ ਜੀ ਨੇ ਸਾਨੂੰ ਬਰਾਬਰ ਦਾ ਹੱਕ ਲੈ ਕੇ ਦਿੱਤਾ ਜਿਹੜਾ ਇੱਥੋਂ ਦਾ ਐਸਐਸਪੀ ਇੱਥੋਂ ਦਾ ਐਸਪੀਡੀ ਇਖਾਣੇ ਮਲਾਜਮਾਂ ਕੁਰਸੀਆਂ ਤੇ ਬੈਠੇ ਨੇ ਇਹ ਸਭ ਸਾਡੇ ਡਾਕਟਰ ਭੀਮਰਾਓ ਅਮੇਰਕਰ ਜਿਹੜਾ ਐਜੂਕੇਸ਼ਨ ਪੜਾਈ ਮਿਲੀ ਆ ਇਹ ਸਾਡੇ ਬਾਵਾ ਜੀ ਸਾਫ ਕਰ ਸਾਡੀਆਂ ਅੱਜ ਬੀਬੀਆਂ ਵਿਚ ਖੜੀਆਂ ਨੇ ਬੰਦਿਆ ਦੇ ਬਰਾਬਰ ਇਹ ਸਾਨੂੰ ਜਿਹੜੀਆਂ ਔਰਤਾਂ ਨੂੰ ਬਰਾਬਰ ਖੜਨ ਦਾ ਬੰਦਿਆ ਦੇ ਬੋਲਣ ਦਾ ਪੜਨ ਦਾ ਲਿਖਣ ਦਾ ਸਾਡੀਆਂ ਬੱਚੀਆਂ ਨੂੰ ਅੱਗੇ ਵਧਨ ਦਾ ਅਧਿਕਾਰ ਦਿੱਤਾ ਸਾਡੇ ਬਾਬਾ ਸਾਹਿਬ ਨੇ ਅੱਜ ਜਿਹੜੀ ਮੈਂ ਤੁਹਾਡੇ ਵਿਚਕਾਰ ਬੋਲ ਰਹੀ ਆ ਐਨ ਡਟ ਕੇ ਬਿਨਾ ਡਰ ਤੋਂ ਬਿਨਾ ਪੈ ਤੋਂ ਉਹ ਸਾਡੇ ਬਾਬਾ ਸਾਹਿਬ ਦੀ ਬਦੌਲਤ ਆ ਮੈਂ ਸ਼ੁਕਰਗੁਜ਼ਾਰ ਆ ਡਾਕਟਰ ਭੀਮਰਾਓ ਉਮੇਦਕਰ ਜੀ ਦਾ ਜਿਹੜੇ ਸਾਨੂੰ ਮਤਲਬ ਕਿ ਇੱਕ ਵੋਟ ਆ ਜਿਹੜਾ ਵੋਟ ਪਾਉਣ ਦਾ ਅਧਿਕਾਰ ਨਹੀਂ ਸੀਗਾ ਬਰਾਬਰ ਦਾ ਹੱਕ ਲੈ ਕੇ ਦਿੱਤਾ ਪਰ ਅਸੀਂ ਉਹ ਬੋਰਡ ਦੀ ਕਦਰ ਨਹੀਂ ਕੀਤੀ ਸਾਥੀਓ ਸਾਨੂੰ 775 ਸਾਲ ਹੋ ਗਏ ਸਰਕਾਰਾਂ ਨੇ ਬੜਾ ਹੀ ਗੁੰਮਰਾਹ ਕੀਤਾ ਜਿਹੜੀ ਹੁਣ ਦੀ ਸਰਕਾਰ ਆ ਝਾੜੂ ਪੋਚਾ ਸਰਕਾਰ ਮੁੱਖ ਮੰਤਰੀ ਸਰਦਾਰ ਭਗਵੰਤ ਮਾਨ ਜੀ ਦੀ ਸਰਕਾਰ ਜਿਨ੍ਹਾਂ ਨੇ ਝਾੜੂ ਚੱਕਿਆ ਝਾੜੂ ਕੌਣ ਚੱਕਦਾ ਝਾੜੂ ਸਾਡੇ ਲੋਕ ਚੱਕ ਲੈਣਗੇ ਧਨਾੜ ਨਹੀਂ ਚੱਕਦੇ ਹੈਗੇ ਸਾਥੀਓ ਜਮਾਤੀ ਲੜਾਈ ਲੜਦੇ ਹੋ ਜਮਾਤੀ ਦੇ ਵਿੱਚ ਬੇਜਮੀਨੇ ਕਿਸਾਨ ਵੀ ਮਜ਼ਦੂਰ ਆ ਜਾਂਦੇ ਨੇ ਝਾੜੂ ਸਰਕਾਰ ਨੇ ਵੱਡੇ ਵੱਡੇ ਵਾਅਦੇ ਕੀਤੇ ਸਾਡੇ ਮਜ਼ਦੂਰਾਂ ప్రతి ਵੀ ਸਾਡੇ ਮਜ਼ਦੂਰਾਂ ਨੂੰ ਪੈਲ ਦੇ ਆਧਾਰ ਤੇ ਜਿਹੜਾ ਵੀ ਉਹਨਾਂ ਦਾ ਬਣਦਾ ਹੱਕ ਆ ਅਸੀਂ ਦਵਾਗੇ ਬੀਬੀਆਂ ਨੂੰ ਹਜ਼ਾਰ ਹਜ਼ਾਰ ਰੁਪਏ ਦੀ ਉਹਨਾਂ ਨੇ ਸਕੀਮ ਦਿੱਤੀ ਸਹੂਲਤਾ ਦੇ ਵਿੱਚ ਲਾ ਲੋ ਟੀਮ ਦੇ ਵਿੱਚ ਪਾ ਕੇ ਗੁੰਮਰਾਹ ਕਰਕੇ ਇਹਨਾਂ ਨੇ ਵੋਟਾਂ ਵਸੂਲ ਲਈਆਂ ਪਿੰਡਾਂ ਪਿੰਡਾਂ ਦੇ ਵਿੱਚ ਜਾ ਕੇ ਬੇੜਿਆਂ ਦੇ ਵਿੱਚ ਇੱਕ ਭਗਵੰਤਮਾਨ ਗੀਤ ਗਾਉਂਦਾ ਹੁੰਦਾ ਸੀ ਮੈਨੂੰ ਹਰ ਵਾਰੀ ਕਹਿ ਦਿੰਦੇ ਨੇ ਪੱਤਰਕਾਰ ਵੀਰ ਵੀ ਕਹਿ ਦਿੰਦੇ ਨੇ ਭੈਣ ਜੀ ਇਹ ਲਵਜ ਤੁਸੀਂ ਬਾਰੀ-ਬਾਰੀ ਕਿਉਂ ਕਹਿੰਦੇ ਹੋ ਬਾਰੀ-ਬਾਰੀ ਮੈਂ ਤਾਂ ਕਹਿੰਨੀ ਆ ਕਿਉਂਕਿ ਭਗਵੰਤਮਾਨ ਨੂੰ ਯਾਦ ਆਵੇ ਵੀ ਉਹ ਗੀਤ ਗਾਉਂਦਾ ਹੁੰਦਾ ਸੀ ਸਾਡੇ ਬੇੜਿਆਂ ਦੇ ਵਿੱਚ ਜਾ ਕੇ ਮਗਦਾ ਰਹੀ ਸੂਰ ਜਾਵੇ ਕਮੀਆਂ ਦੇ ਵੇੜੇ ਅੱਖਾਂ ਨੂੰ ਥੁੱਕ ਲਾ ਕੇ ਭਾਵੁਕ ਕਰਦਾ ਸੀ ਸਾਡੇ ਲੋਕਾਂ ਨੂੰ ਸਾਡੇ ਲੋਕ ਵੀ ਬੜੇ ਘੋਲੇ ਪਾਲੇ ਨੇ ਭਾਵਕੂ ਹੋ ਜਣੇ ਵੀ ਸਾਡੇ ਪਿੱਛੇ ਭਗਵੰਤ ਮਾਨ ਪਤਾ ਨਹੀਂ ਕੀ ਕਰਦੇ ਬੜਾ ਅਸੀਂ ਨੇ ਮਤਲਬ ਕਿ ਹਮ ਹਮਾ ਕੇ ਵੋਟਾਂ ਪਾਈਆਂ ਸਾਨੂੰ ਮਾਨ ਸੀਗਾ ਝਾੜੂ ਸਰਕਾਰ ਤੇ ਵੀ ਸਾਡੀ ਸਰਕਾਰ ਆ ਆਮ ਲੋਕਾਂ ਦੀ ਸਰਕਾਰ ਆ ਕਹਿੰਦਾ ਹੁੰਦਾ ਸੀ ਵੀ ਮੈਂ ਆਮ ਘਰਾਂ ਦਾ ਕਾਕਾ ਆਮ ਘਰਾਂ ਦੀ ਸੁਣਵਾਈ ਕਰੂੰਗਾ ਮਾਤਾ ਵੀ ਉਹਦੀ ਕਹਿੰਦੀ ਸੀਗੀ 25000 ਦੀ ਸਾਨੂੰ ਇੱਕ ਪੈਨਸ਼ਨ ਆਉਂਦੀ ਆ ਉਹ ਤੇ ਗੁਜ਼ਾਰਾ ਕਰਾਂਗੇ ਅਸੀਂ ਕੋਈ ਧੋਖਾ ਕੋਈ ਠੱਗੀ ਨਹੀਂ ਕਰਦੇ ਪੰਜਾਬ ਪਰ ਪੰਜਾਬ ਨਾਲ ਜਿੰਨੀਆਂ ਠੱਗੀਆਂ ਮਾਰੀਆਂ ਨੇ ਉਹਨੀਆਂ ਤਾਂ ਕਾਂਗਰਸ ਕਾਲੀਆਂ ਨੇ ਮਾਰੀਆਂ ਵੀ ਨਹੀਂ ਹਜ਼ਾਰ ਰੁਪਏ ਦੀ ਸਕੀਮ ਦਿੰਦੇ ਨੇ ਉਦੋਂ ਬਿੱਬੀਆਂ ਦੀ ਪੈਨਸ਼ਨ ਕੱਟਦੀ ਹਜ਼ਾਰ ਰੁਪਏ ਦਾ ਕੀ ਪਾਉਣਾ ਸੀਗਾ ਪੈਨਸ਼ਨਾਂ ਪੈ ਲੈਦੇ ਆਧਾਰ ਤੇ ਕੱਟ ਦਿੱਤੀਆਂ ਸੋ ਇਹਨਾਂ ਨੂੰ ਕੀ ਦੁੱਖ ਹੁੰਦਾ ਸਾਡੇ ਡਾਕਟਰ ਭੀਮਰਾ ਉਮੇਦਕਰ ਜੀ ਜਦੋਂ ਤਾਂ ਵੋਟਾਂ ਲੈਣੀਆਂ ਹੁੰਦੀਆਂ ਨੇ ਉਦੋਂ ਤਾਂ ਸਾਡੇ ਤੋਂ ਬੜੀ ਖੁਸ਼ਬੂ ਮਾਰਦੀ ਆ ਸੰਟਾਂ ਵਾਲੀ ਜਦੋਂ ਇਹਨਾਂ ਨੇ ਮਤਲਬ ਕਿ ਵੋਟਾਂ ਪਵਾ ਲਈਆਂ ਉਸ ਤੋਂ ਬਾਅਦ ਵਿੱਚ ਕੁੱਤੇ ਬਿੱਲੀ ਵਾਲੀ ਜੂਨ ਕਰ ਦਿੰਦੇ ਨੇ ਸਾਡੀ ਵੀ ਤੁਹਾਡੇ ਤਾਂ ਮੁਸ਼ਕਲ ਮਾਰਦੀ ਆ ਕਦੇ ਦੇਖਿਆ ਫਿਰਦਾ ਭਗਵਾਨ ਤਮਾਲ ਉਹ ਸੀ ਸੰਗਰੂਰ ਜ਼ਿਲ੍ਹੇ ਦੇ ਵਿੱਚ ਫਿਰਦਾ ਸੀ ਹੁਮਮ ਹਮਾ ਕੇ ਵੋਟਾਂ ਪਿੱਛੇ ਪਰ ਅੱਜ ਦੀ ਘੜੀ ਉਹ ਦਿਖਣਾ ਨਹੀਂ ਹੈਗਾ ਦਿੱਲੀ ਨੇ ਤਾਂ تسਲੀ ਕਰਾਤੀ ਅਸੀਂ ਨਹੀਂ ਕਹਿੰਦੇ ਹੈਗੇ ਭਾਜਪੀ ਦੀ ਅਸੀਂ ਸਪੋਰਟ ਕਰਦੇ ਆ ਸਾਨੂੰ ਖੁਸ਼ੀ ਵੀ ਹੈ ਨਹੀਂ ਪਰ ਦੁੱਖ ਵੀ ਹੈ ਨਹੀਂ ਅੱਲੀ ਕਰਾਤੀ ਉਹੀ ਪੰਜਾਬ ਦੇ ਵਿੱਚੋਂ ਆਉਣ ਵਾਲਾ 2027 ਦਾ ਟਾਈਮ ਵੀ ਇਹੀ ਆਊਗਾ ਯਾਦ ਰੱਖਿਓ ਪਰ ਆਪਣੇ ਲੋਕ ਭੁੱਲ ਜਾਂਦੇ ਨੇ ਗੁੰਮਰਾਹ ਹੋ ਜਾਂਦੇ ਨੇ ਗੱਲਾਂ ਚ ਆ ਜਾਂਦੇ ਨੇ ਜਿਹੜੀਆਂ ਆਪਣੇ ਤੇ ਬੀਤੀਆਂ ਹੁੰਦੀਆਂ ਨੇ ਉਹਨਾਂ ਨੂੰ ਭੁੱਲ ਕੇ ਆਪਾਂ ਅੱਗੇ ਵਧਣ ਦੀ ਕੋਸ਼ਿਸ਼ ਕਰਦੇ ਆ ਵੀ ਚਲੋ ਕੋਈ ਗੱਲ ਨਹੀਂ ਇੱਕ ਮੌਕਾ ਹੋਰ ਸੀ ਅਸੀਂ ਬਦਲਾ ਲਿਆ ਦਾਂਗੇ ਜੀ ਇਹ ਬਦਲਾ ਜਿਹੜੇ ਅੱਜ ਤੁਸੀਂ ਆਏ ਖੜੇ ਹੋ ਜਿਹੜੇ ਡਾਕਟਰ ਭੀਮਰਾਓ ਅਮੇਦਕਰ ਜੀ ਦਾ ਤੁਹਾਡੇ ਪਿੰਡ ਦੇ ਵਿੱਚ ਸ਼ੋਸ਼ਨ ਹੋ ਰਿਹਾ ਬਦਲਾ ਮੁੱਖ ਮੰਤਰੀ ਭਗਵੰਤ ਮਾਨ ਦਾ ਬਦਲਾ ਆ ਇਹ ਬਦਲਾ ਜਿਹੜੀਆਂ ਕੁਰਸੀਆਂ ਦੇ ਉੱਤੇ ਅਫਸਰ ਬੈਠੇ ਸੁਣਵਾਈ ਨਹੀਂ ਕਰ ਰਹੇ ਆਪਣੇ ਗਰੀਬ ਲੋਕਾਂ ਦੀ ਇਹ ਬਦਲਾ ਜਿਹੜਾ ਕਹਿੰਦਾ ਸੀ ਧਰਨੇ ਕਦੇ ਮੁਜਾਰੇ ਲੱਗਣ ਨਹੀਂ ਦਊਗਾ ਅੱਜ ਮੈਂ ਕਹਨੀਆ ਉਦੋਂ 4 ਗੁਣਾ 90% ਧਰਨਿਆਂ ਦੀ ਲੜੀ ਲੱਗੀ ਰਹਿੰਦੀ ਆ ਖਾਸ ਕਰਕੇ ਜ਼ਿਲ੍ਹਾ ਸੰਗਰੂਰ ਦੇ ਵਿੱਚ ਕਿਸੇ ਦਾ ਕੋਈ ਆ ਗਿਆ ਮਸਲਾ ਕਿਸੇ ਦਾ ਕੋਈ ਆ ਗਿਆ ਮਸਲਾ ਲਾ ਲਓ ਜੀ ਧਰਨਾ ਜੀ ਸਨਵਾਈ ਹੋ ਜੂਗੀ ਹੋਰ ਹੱਲ ਵੀ ਕੀ ਆ ਝੰਡੇ ਡੰਡੇ ਤੋਂ ਬਗੈਰ ਹੱਲ ਵੀ ਨਹੀਂ ਹੈਗਾ ਪਰ ਆਪਣੇ ਲੋਕ ਝੰਡੇ ਚੱਕਦੇ ਵੀ ਸ਼ਰਮ ਮੰਦ ਦੇਖਿਆ ਇਹ ਵਿੱਚ ਕਹੀ ਜਿਹੜੇ ਹੁਣ ਕਿਸਾਨ ਦਿੱਲੀ ਦੇ ਵਿੱਚ ਬੈਠੇ ਸੀਗੇ ਹੁਣ ਵੀ ਬੈਠੇ ਨੇ ਉਹ ਝੰਡੇ ਨੂੰ ਪ੍ਰੈਸ ਕਰਕੇ ਧੋਸ ਮਾਰ ਕੇ ਆਏ ਰੱਖਦੇ ਨੇ ਜਿਵੇਂ ਕੋਈ ਟੂਬ ਛੱਲੇ ਰੱਖਦੇ ਹੋਣਾ ਨੂੰ ਪਤਾ ਆ ਵੀ ਅਸੀਂ ਕਿਵੇਂ ਇਹਨਾਂ ਤੋਂ ਆਪਦੇ ਜਿਹੜੇ ਹੱਕ ਨੇ ਕਿਵੇਂ ਲੈਣੇ ਸਾਥਿਓ ਜਾਗਰੂਤ ਹੋ ਜਾਓ ਆਉਣ ਵਾਲਾ ਸਮਾਂ ਜਿਹੜਾ ਹੈਗਾ ਬਹੁਤ ਜ਼ਿਆਦਾ ਖਤਰਨਾਕ ਹੈ ਜੇ ਤੁਸੀਂ ਇੱਕ ਮੌਕਾ ਹੋਰ ਦੇਤਾ ਝਾੜੂ ਸਰਕਾਰ ਨੂੰ ਤਾਂ ਆਉਣ ਵਾਲਾ ਸਮਾਂ ਤੁਹਾਡਾ ਬੱਚਿਆਂ ਦਾ ਤੁਸੀਂ ਤਾਂ ਉਮਰ ਕੱਢਤੀ ਜਿਹੜਾ ਆਉਣ ਵਾਲਾ ਸਮਾਂ ਆਪਣੇ ਬੱਚਿਆਂ ਦਾ ਭਵਿੱਖਾ ਭਵਿੱਖ ਬਹੁਤ ਜ਼ਿਆਦਾ ਖਰਾਬ ਹੋਊਗਾ ਕਿਉਂਕਿ ਹੁਣ ਤੁਸੀਂ ਇਹ ਲਾ ਲਓ 20 20 30 30 ਹਜ਼ਾਰ ਤੇ ਆ ਬੀਬੀਆਂ ਖੜੀਆਂ ਨੇ ਮੈਂ ਕਹਣੀ ਆ ਚਾਰ ਚਾਰ ਪੰਜ ਪੰਜ ਕਰਜ਼ੇ ਚੱਲਦੇ ਹੋਣਗੇ ਕੰਪਨੀ ਦੇ ਕੰਪਨੀ ਗਰੁੱਪ ਉਹ ਬਣਾ ਬਣਾ ਕੇ ਜਿਹੜੇ ਦਿਨ ਦੇ ਤਹਾਨੂੰ ਕਿਸੇ ਨੇ ਸਰਕਾਰੀ ਬੈਂਕ ਨੇ ਕਿਸੇ ਨੇ ਬਾਹ ਫੜੀ ਆ ਤੁਹਾਡੀ ਕਰਜ਼ਾ ਦਿੱਤਾ ਤੁਹਾਨੂੰ ਕਹਿ ਦਿੰਦੇ ਨੇ ਲਿਆਓ ਜੀ ਦਿਖਾਓ ਜੀ ਕੋਈ ਪ੍ਰਾਪਰਟੀ ਦਿਖਾਓ ਜੇ ਪ੍ਰਾਪਰਟੀ ਹੋਵੇ ਸਾਡੇ ਕੋਲੇ ਸਾਨੂੰ ਕਰਜ਼ਾ ਲੈਣ ਦੀ ਨਹੀਂ ਲੋੜ ਹੈ ਗਈ ਸਾਡੇ ਜਿਹੜੇ ਕਿਰਤੀ ਲੋਕ ਨੇ ਸਾਡੇ ਮਜ਼ਦੂਰ ਲੋਕ ਨੇ ਇੰਨਾ ਖ ਜਾਣਦੇ ਨੇ ਕਿ ਉਹੀ ਅਸੀਂ ਧਰਤੀ ਦੇ ਵਿੱਚੋਂ ਅਸੀਂ ਸੋਨਾ ਵੀ ਜਦਾਂਗੇ ਉਹ ਧਰਤੀ ਜੇ ਸਾਡੀ ਹੋਵੇ ਤੀਜੇ ਹਿੱਸੇ ਦੀ ਪੰਚਾਇਤੀ ਜ਼ਮੀਨ ਦਾ ਵੀ ਆਪਾਂ ਨੂੰ ਕੋਲ ਲੜ ਕੇ ਆਪਾਂ ਨੂੰ ਲੈਣਾ ਪੈ ਜਾਂਦਾ ਉਹ ਵੀ ਲਿਖਦਾ ਕਾਗਜ਼ਾਂ ਦੇ ਵਿੱਚ ਇਹਨਾਂ ਨੇ ਪਰ ਲਾਗੂ ਜਿਹੜਾ ਲਾਗੂ ਕਰੂਗਾ ਬਾਹਰ ਉਹਨਾਂ ਨੂੰ ਸਕੀਮਾਂ ਨੂੰ ਲੈ ਕੇ ਆਊਗਾ ਉਹ ਕੌਣ ਲੈ ਕੇ ਆਊ ਉਹ ਆਪਣੇ ਲੋਕ ਲੈ ਕੇ ਆਊਗਾ ਚਾਰ ਦਾਣੇ ਆਪਣੇ ਘਰੇ ਬੱਚੇ ਰੱਜ ਕੇ ਨਾ ਖਾ ਲੈਣ ਇਹ ਇਹ ਮਤਲਬ ਕਿ ਇਹਨਾਂ ਨੂੰ ਇਹ ਆ ਵੀ ਇਹ ਰੱਜ ਕੇ ਨਾ ਰੋਟੀ ਖਾ ਜਾਣ ਕਿਤੇ ਸੁਰਤਨ ਆ ਜੇ ਇਹਨਾਂ ਨੂੰ ਇਹ ਸਾਡੇ ਨਾਲ ਕਿਤੇ ਮਤਲਬ ਕਿ ਪਾਲ ਲਿਕੇ ਵਧੀਆ ਐਜੂਕੇਸ਼ਨ ਜੇ ਬੱਚਿਆਂ ਨੂੰ ਦੇਤੀ ਤਾਂ ਇਹ ਕੁਰਸੀਆਂ ਤੇ ਬੈਠਣਗੇ ਇਹਨਾਂ ਨੂੰ ਅਕਲ ਆਊਗੀ ਸਾਡੇ ਨਾਲ ਮੁਕਾਬਲਾ ਕਰਨਗੇ ਸਕੂਲਾਂ ਦੇ ਵਿੱਚ ਬੱਚੇ ਕੀ ਕਰ ਜਾਂਦੇ ਨੇ ਕਦੇ ਸੋਚਿਆ ਬੈਗਾਂ ਦੇ ਵਿੱਚ ਕਾਪੀ ਪੈਨ ਹੋਵੇ ਨਾ ਹੋਵੇ ਕੌਲੀ ਤੇ ਚਮਚਾ ਜ਼ਰੂਰ ਹੋਊਗਾ ਕਿਉਂਕਿ ਉੱਥੇ ਜਵਾਕ ਆਪਣੇ ਲੰਗਰ ਖਾਣ ਜਾਂਦੇ ਨੇ ਪਾਨੀ ਜਾਂਦੇ ਕਦੇ ਆਪਣੇ ਜਾ ਕੇ ਨਹੀਂ ਦੇਖਿਆ ਸਰਕਾਰੀ ਸਕੂਲਾਂ ਦੇ ਵਿੱਚ ਹੁੰਦਾ ਕੋਈ ਸੋ ਸਾਡੀ ਜਥੇਬੰਦੀ ਵੱਲੋਂ ਪੂਰੀ ਸਪੋਰਟ ਆ ਨਾਰੀ ਇਕਤਾ ਜ਼ਬਰਦਸਤੀ ਫਰੰਟ ਤੋਂ ਵੱਲੋਂ ਬਹੁਤ ਲੰਬੇ ਸਮੇਂ ਤੋਂ ਅਸੀਂ ਪਹਿਲਾਂ ਵੀ ਸਾਡੇ ਮਜ਼ਦੂਰਾਂ ਦੀ ਕਿਸਤੀ ਲੋਕਾਂ ਦੀ ਅਸੀਂ ਲੜਾਈ ਲੜਦੇ ਆਇਆ ਤੇ ਹੁਣ ਵੀ ਲੜਾਂਗੇ ਲੜਦੇ ਰਹਾਂਗੇ ਜੈਪੀ ਜੈਪਾ